ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਜੁੜੇ ਹੋ ਟਿਵਾਣਾ ਕ੍ਰੀਏਸ਼ਨ ਦੇ ਨਾਲ। ਸਾਡਾ WhatsApp number ਹੈ 9814506336 ਤੇ ਲੋਕੇਸ਼ਨ ਹੈਗੀ 124C Ranjit Nagar, near Tiwana ਚੌਂਕ, ਪਟਿਆਲਾ। ਤੁਸੀਂ ਆਨਲਾਈਨ ਵੀ ਆਰਡਰ ਕਰ ਸਕਦੇ ਹੋ, ਸਾਡੇ ਸਟੋਰ ਤੇ ਵਿਜ਼ਿਟ ਵੀ ਕਰ ਸਕਦੇ ਹੋ। ਅਸੀਂ ਸਟਿਚਿੰਗ ਵੀ ਕਰਦੇ ਹਾਂ ਔਰ ਸਾਡੇ ਸਿੰਪਲ ਸੂਟ ਦੀ ਸਟਿਚਿੰਗ 300 ਰੁਪਇਆ। ਤੁਸੀਂ ਸਾਡੇ ਤੋਂ ਸੂਟ ਖਰੀਦ ਕੇ ਸਾਨੂੰ ਆਪਣਾ ਨਾਮ WhatsApp ਕਰਕੇ ਫ੍ਰੀ ਸ਼ਿਪਿੰਗ ਦੇ ਵਿੱਚ ਤੁਸੀਂ ਘਰ ਬੈਠੇ ਹੀ ਆਪਣਾ ਸੂਟ ਹੈ ਜਿਹੜਾ ਉਹ ਸਿਲਵਾ ਕੇ ਪਾ ਸਕਦੇ ਹੋ। ਤੇ ਇੱਕ ਮੇਰੀ ਰਿਕੁਐਸਟ ਹੈ, ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ, ਮੈਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਇੰਸਟਾ ਤੇ ਮੈਨੂੰ ਫੋਲੋ ਕਰ ਲਓ। ਉਹਦਾ ਵੀ ਮੈਂ ਤੁਹਾਨੂੰ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੂੰਗੀ। ਤਾਂ ਆਲ ਇੰਡੀਆ ਆਪਣੀ ਸ਼ਿਪਿੰਗ ਬਿਲਕੁਲ ਫ੍ਰੀ ਹੈ। ਜੇਕਰ ਬਾਹਰਲੀਆਂ ਭੈਣਾਂ ਨੇ ਸੂਟ ਮੰਗਾਉਣੇ ਆ ਤਾਂ ਰੇਟ ਇਹੀ ਰਹੂਗਾ ਜੋ ਅਸੀਂ ਇੰਡੀਆ ਵਿੱਚ ਦਿੰਨੇ ਆ, ਪਰ ਸ਼ਿਪਿੰਗ ਚਾਰजेस ਨੇ ਜਿਹੜੇ ਉਹਨਾਂ ਨੂੰ ਐਕਸਟਰਾ ਦੇਣੇ ਪੈਣਗੇ। ਉਹ ਵੀ ਆਪਣਾ ਨਾਪ ਭੇਜ ਕੇ ਸਾਡੇ ਤੋਂ ਸੂਟ ਸਿਲਵਾ ਸਕਦੇ ਨੇ। ਤਾਂ ਹੁਣ ਜਿਵੇਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਸੀਜ਼ਨ ਹੈ ਉਹ ਚੇਂਜ ਹੋ ਰਿਹਾ, ਤਾਂ ਆਪਣੇ ਬੁਟੀਕ ਤੇ ਜਿੰਨੇ ਸੂਟ ਤੁਹਾਨੂੰ ਪਿੱਛੇ ਦਿਖ ਰਹੇ ਨੇ, ਬਹੁਤ ਕਾਫੀ ਨੇ ਸੂਟ, ਤਾਂ ਉਹ ਸਾਰੇ ਆਪਾਂ ਨੇ ਡਿਸਕਾਊਂਟ ਤੇ ਲਾਏ ਹੋਏ ਨੇ। ਅਗਰ ਤਾਂ ਇਹਨਾਂ ਦੇ ਵਿੱਚੋਂ ਹੀ ਤੁਹਾਨੂੰ ਕੋਈ ਪਸੰਦ ਆਉਂਦਾ, ਤੁਸੀਂ ਮੈਨੂੰ WhatsApp ਤੇ ਜਾਂ ਮੈਨੂੰ ਫੋਨ ਕਰ ਸਕਦੇ ਹੋ। ਮੇਰਾ ਨੰਬਰ ਹੈ ਜਿਹੜਾ ਉਹ ਸਕਰੀਨ ਤੇ ਆ ਰਿਹਾ, ਤਾਂ ਉਹ ਸੂਟ ਤੁਸੀਂ ਮੰਗਵਾ ਸਕਦੇ ਹੋ। ਬਹੁਤ ਹੀ ਰੀਜ਼ਨੇਬਲ ਰੇਟ ਤੇ ਨੇ। ਇੱਕ ਵਾਰੀ ਸੂਟ ਲੈ ਕੇ ਦੇਖੋ, ਬਾਰ-ਬਾਰ ਤੁਸੀਂ ਸਾਡੇ ਸੂਟਾਂ ਤੋਂ ਤੁਹਾਡਾ ਜੀ ਨਹੀਂ ਉਤਰਨਾ ਹੈਗਾ। ਇੰਨੀ ਵਧੀਆ ਫੈਬਰਿਕ ਹੁੰਦੀ ਹੈ, ਗਰੰਟੀ ਵਾਲਾ ਵਧੀਆ ਆਪਾਂ ਜਿਹੜਾ ਹੈ ਉਹ ਕੱਪੜਾ ਦਿੰਨੇ ਆ। ਤਾਂ ਆਪਣੇ ਕੋਲ ਗਰਮੀਆਂ ਦੇ ਸੂਟ ਆ ਚੁੱਕੇ ਨੇ, ਆਲ ਓਵਰ ਵੀ ਆ ਚੁੱਕੇ ਨੇ, ਵਿਦ ਦੁਪੱਟਾ ਵੀ ਆ ਚੁੱਕੇ ਨੇ, ਵਿਦਆਊਟ ਦੁਪੱਟਾ ਵੀ ਆ ਚੁੱਕੇ ਨੇ ਔਰ ਆਪਣੇ ਪਾਰਟੀ ਵੇਅਰ ਸੂਟ ਵੀ ਆ ਚੁੱਕੇ ਨੇ, ਕਾਲਜ ਵੇਅਰ ਵੀ ਆ ਚੁੱਕੇ ਨੇ, ਆਫਿਸ ਵੇਅਰ ਵੀ ਆ ਚੁੱਕੇ ਨੇ। ਹਰ ਤਰ੍ਹਾਂ ਦਾ ਜਿਹੜਾ ਸਟਾਕ ਹੈ ਆਪਣੇ ਕੋਲ ਆ ਚੁੱਕਿਆ ਹੈ ਔਰ ਉਸ ਨੂੰ ਸਟੈਪ ਬਾਈ ਸਟੈਪ ਆਪਾਂ ਦਿਖਾਵਾਂਗੇ ਤੇ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਈ ਜਾਊਗਾ, ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਇਹ ਸੂਟ ਨੇ ਜਿਹੜੇ ਪਿੱਛੇ ਡਿਸਕਾਊਂਟ ਤੇ ਲਾਏ ਹੋਏ, ਇਹ ਵੀ ਮੈਂ ਵਨ ਬਾਈ ਵਨ ਤੁਹਾਨੂੰ ਦਿਖਾਉਂਗੀ। ਜੇ ਤੁਹਾਨੂੰ ਪਸੰਦ ਨੇ ਤਾਂ ਤੁਸੀਂ ਇਹ ਸੂਟ ਮੰਗਵਾ ਸਕਦੇ ਹੋ। ਕੋਈ ਝਿਜਕਣ ਵਾਲੀ ਗੱਲ ਨਹੀਂ, ਕੋਈ ਐਸੀ ਗੱਲ ਨਹੀਂ ਹੈਗੀ। ਵਧੀਆ ਫੈਬਰਿਕ ਹੈ ਜਿਹੜੀ ਉਹ ਤੁਹਾਡੇ ਘਰੇ ਪਹੁੰਚੂਗੀ। ਤਾਂ ਚਲੋ ਆਪਾਂ ਅੱਜ ਦੀ ਜਿਹੜੀ ਵੀਡੀਓ ਆ ਉਹ ਸ਼ੁਰੂ ਕਰਦੇ ਹਾਂ। ਚਲੋ ਜੀ, ਆਪਾਂ ਅੱਜ ਦੀ ਵੀਡੀਓ ਹੈ ਜਿਹੜੀ ਉਹ ਸ਼ੁਰੂ ਕਰਦੇ ਹਾਂ। ਆਲ ਓਵਰ ਸੂਟ ਨੇ ਇਹ, ਕੱਪੜਾ ਸੁਪਰ, ਕੱਟ ਪੂਰਾ ਰਹੂਗਾ 5 ਮੀਟਰ। ਡਿਜ਼ਾਈਨ ਦੇਖੋ ਤੁਸੀਂ, ਜਿਵੇਂ ਆਪਣਾ ਇਹ ਟੈਬੀ ਲਾਈਨਿੰਗ ਦੇ ਵਿੱਚ ਕੱਪੜਾ ਚੱਲਿਆ ਸੀ ਨਾ, ਬਹੁਤ ਜ਼ਿਆਦਾ ਚੱਲਿਆ ਪਿਛਲੇ ਸੀਜ਼ਨ ਦੇ ਵਿੱਚ। ਇਹ ਪਿਓਰ ਕਾਟਨ ਦੇ ਵਿੱਚ ਹੈ। ਇਹਦਾ ਡਿਜ਼ਾਈਨ ਤੁਸੀਂ ਚੈੱਕ ਕਰੋ, ਇਹਦਾ ਕਲਰ ਚੈੱਕ ਕਰੋ ਤੁਸੀਂ, ਕੱਟ ਪੂਰੀ ਰਹੂਗੀ 5 ਮੀਟਰ ਔਰ ਰੇਟ ਸਿਰਫ 600 ਰੁਪਿਆ, ਸ਼ਿਪਿੰਗ ਫ੍ਰੀ ਹੈ। ਸੁਪਰ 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 ਕੱਪੜਾ ਇਹ, ਬਹੁਤ ਮੁਲਾਇਮ ਕੱਪੜਾ ਹੈ ਤੇ ਅੰਡਰ ਲਾਈਨ ਇਹਦੇ ਨੀਚੇ ਲਗਾਉਣ ਦੀ ਲੋੜ ਨਹੀਂ ਹੈਗੀ, ਅੰਡਰ ਸ਼ਰਟ ਪਾਉਣ ਦੀ ਵੀ ਇਹ 'ਤੇ ਲੋੜ ਨਹੀਂ ਹੈਗੀ। ਤੇ ਤੁਸੀਂ ਡਿਜ਼ਾਈਨ ਦੇਖ ਸਕਦੇ ਹੋ। ਜੇ ਤੁਹਾਨੂੰ ਪਸੰਦ ਆਉਂਦਾ ਸੂਟ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਕਰੀ ਜਾਓ। ਡਿਜ਼ਾਈਨ ਬਹੁਤ ਜ਼ਿਆਦਾ ਸੋਹਣਾ, ਇਹਦੇ ਤੁਸੀਂ ਲੈਸਾਂ ਲਗਾ ਕੇ ਬਹੁਤ ਜ਼ਿਆਦਾ ਸੋਹਣਾ ਇਸ ਨੂੰ ਬਣਾ ਸਕਦੇ ਹੋ। ਇਸੇ ਦੇ ਵਿੱਚ ਡਿਜ਼ਾਈਨ ਇਹੀ ਰਹਿਣਗੇ। ਇਹ ਆਹ ਵਾਲਾ ਆ ਗਿਆ ਜੀ, ਕਲਰ ਦੇਖੋ, ਸਰਦਾਰੀ ਰੰਗ ਨੇ ਸਾਰੇ। ਇਹ ਦੇਖੋ ਜੀ, ਇਹਦਾ ਡਿਜ਼ਾਈਨ ਦੇਖੋ, ਇਹਦਾ ਕਲਰ ਦੇਖੋ, ਬਹੁਤ ਹੀ ਜ਼ਿਆਦਾ ਮੁਲਾਇਮ ਕੱਪੜਾ ਇਹ। ਗਰਮੀਆਂ ਦੇ ਵਿੱਚ ਮੌਜ ਕਰੋਗੇ, ਲੈਸਾਂ ਲਗਾ ਕੇ ਬਹੁਤ ਜ਼ਿਆਦਾ ਸੋਹਣਾ ਇਹ ਸੂਟ ਤਿਆਰ ਹੋਊਗਾ। ਅੱਗੇ ਆ ਗਿਆ ਜੀ ਆਹ ਵਾਲਾ, ਕੱਟ ਇਹਦੀ ਪੂਰੀ ਰਹੂਗੀ 5 ਮੀਟਰ। ਕੱਪੜਾ ਸੇਮ ਹੈ ਔਰ ਡਿਜ਼ਾਈਨ ਵੀ ਸੇਮ ਨੇ, ਬਸ ਕਲਰ ਦਾ ਥੋੜਾ ਜਿਹਾ ਉਹ ਹੈ, ਕਲਰ ਅਲੱਗ-ਅਲੱਗ ਨੇ। ਇਹ ਬਲੈਕ ਤੇ ਆ ਜਾਂਦਾ ਇਹਦਾ, ਦੇਖੋ ਡਿਜ਼ਾਈਨ ਦੇਖੋ, ਸਿਰਫ 600 ਰੁਪਿਆ ਹੈ ਔਰ ਕੱਪੜਾ ਪਿਓਰ ਕਾਟਨ ਦੇ ਵਿੱਚ ਹੈ। ਜਿਵੇਂ ਟੈਬੀ ਲਾਈਨਿੰਗ ਸੀ ਨਾ ਪਿਛਲੇ ਸਾਲ, ਇਹ ਉਸੇ ਤਰ੍ਹਾਂ ਦਾ, ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੋਊਗਾ ਵੀ ਟੈਬੀ ਲਾਈਨਿੰਗ ਹੈ ਜਿਹੜੀ, ਉਹ ਕਿੰਨੀ ਕੋਸਟਲੀ ਸੂਟ ਇਹ ਵਿਕੇ ਨੇ ਪਿਛਲੇ ਸਾਲ। ਤੇ ਇੱਕ ਆ ਗਿਆ ਇਹ ਕਲਰ ਇਹਦੇ ਵਿੱਚ, ਲਓ ਜੀ, ਇਹ ਵੀ ਬਹੁਤ ਸੋਹਣਾ ਹੈ। ਸੂਟ ਦੇਖ ਕੇ ਨਾ ਐ ਹੁੰਦਾ ਵੀ ਸਾਰੇ ਸੂਟ ਸਵਾ ਲਈਏ, ਪਰ ਰੇਟ ਵੀ ਰੀਜ਼ਨੇਬਲ ਨੇ ਜੀ, 400 ਰੁਪਏ ਦੇ ਵਿੱਚ ਤਾਂ ਕੁਝ ਵੀ ਨਹੀਂ ਆਉਂਦਾ, ਫਿਰ ਉਹ ਵੀ ਕਾਟਨ ਹੋਵੇ, ਪਿਓਰ ਕਾਟਨ। ਇਹ ਗ੍ਰੇ ਦੇ ਵਿੱਚ ਕਲਰ ਆ ਗਿਆ ਹਨਾ, ਇਹ ਵਾਲਾ ਡਿਜ਼ਾਈਨ ਉਹੀ ਨੇ, ਥੋੜੇ ਥੋੜੇ ਕਲਰ 'ਚ ਚੇਂਜ ਹੈ, ਜਿਵੇਂ ਇਹ ਗ੍ਰੇ 'ਚ ਹੈ, ਇਹ ਆ ਗਿਆ ਬਲੈਕ ਦੇ ਵਿੱਚ। ਤੇ ਤੀਜਾ ਸੂਟ ਆ ਗਿਆ ਆਪਣਾ ਮਾਊਸ ਜਿਹਾ ਨਹੀਂ, ਇਹ ਸਕਿਨ ਜਿਹਾ ਕਲਰ ਹੁੰਦਾ ਜਿਹੜਾ, ਉਹ ਵਾਲਾ ਆ ਗਿਆ। ਤੇ ਇੱਕ ਇਹ ਆਹ ਵਾਲਾ ਆ ਗਿਆ, ਵਾਈਟ ਦੇ ਵਿੱਚ ਆ ਗਿਆ। ਡਿਜ਼ਾਈਨ ਸੇਮ ਨੇ, ਪਰ ਕਲਰ ਦਾ ਇਹਦੇ ਵਿੱਚ ਫਰਕ ਹੈ। ਤੇ ਇੱਕ ਆਪਣੇ ਕੋਲ ਇਹ ਦੁਪੱਟੇ ਵੀ ਨੇ। ਇਹ ਸੈਮੀ ਚਨੌਨ ਦਾ ਦੁਪੱਟਾ ਹੈ, ਪੂਰੀ ਕੱਟ ਰਹੂਗੀ, ਖੁੱਲਾ ਡੁੱਲਾ ਦੁਪੱਟਾ। ਤੇ ਰੇਟ ਬਾਜ਼ਾਰ ਦੇ ਵਿੱਚ ਤੁਸੀਂ ਪੁੱਛ ਕੇ ਦੇਖ ਲਿਓ, 550 ਤੋਂ ਘੱਟ ਕੋਈ ਨਹੀਂ ਤੁਹਾਨੂੰ ਦਊਗਾ। ਇੱਥੇ ਤੁਹਾਨੂੰ 500 ਦਾ ਇਹ ਦੁਪੱਟਾ ਮਿਲੂਗਾ। ਐਂ ਟੈਬੀ ਸਿਲਕ ਦੇ ਵੀ ਹੈਗੇ ਨੇ, ਉਹ ਹੁਣੀ ਮੇਰੇ ਤੋਂ ਕੋਈ ਲੈ ਕੇ ਚਲਿਆ ਗਿਆ। ਉਹ ਟੈਬੀ ਸਿਲਕ ਵਾਲੇ ਦੁਪੱਟੇ ਨੇ ਜਿਹੜੇ, ਉਹ ਹੈਗੇ ਨੇ ਆਪਣੇ 350 ਦਾ ਇੱਕ ਦੁਪੱਟਾ। ਤੁਸੀਂ ਇਹ ਦੁਪੱਟੇ ਵੀ ਮੰਗਵਾ ਸਕਦੇ ਹੋ, ਬੇਝਿਜਕ ਹੋ ਕੇ ਤੁਸੀਂ ਸੂਟ ਮੰਗਵਾ ਸਕਦੇ ਹੋ। ਮੈਂ ਤੁਹਾਨੂੰ ਆਲ ਓਵਰ ਹੋਰ ਵੀ ਸੂਟ ਦਿਖਾਉਣੀ ਆ, ਜਿਹੜੇ ਮੈਂ ਟੈਬੀ ਲਾਈਨਿੰਗ ਕਹੀ ਹੈ ਨਾ, ਇਹ ਜਿਵੇਂ ਕਾਟਨ ਦੇ ਵਿੱਚ ਆ ਗਈ, ਉਹ ਟੈਬੀ ਲਾਈਨਿੰਗ ਜਿਹੜੀ ਪਹਿਲਾਂ ਚੱਲਦੀ ਸੀਗੀ, ਮੈਂ ਉਹ ਸੂਟ ਵੀ ਤੁਹਾਨੂੰ ਦਿਖਾ ਦਿੰਦੀ ਹਾਂ। ਉਹ ਇਹ ਨੇ ਜੀ, ਦੋ ਪੀਸ ਨੇ ਇਹ। ਇਹਦਾ ਡਿਜ਼ਾਈਨ ਦੇਖ ਲਓ ਤੁਸੀਂ, ਟੈਬੀ ਲਾਈਨਿੰਗ ਦੇ ਵਿੱਚ ਬਹੁਤ ਸੋਹਣਾ ਇਹ ਵੀ। ਇਹਦੀ ਕੱਟ ਹੈ, ਇਹ ਬੜੇ ਅਰਜ ਦੇ ਵਿੱਚ ਹੁੰਦਾ ਹੈ। ਇਹਦੀ ਕੱਟ ਰਹੂਗੀ 350, ਨਹੀਂ 3.5 ਮੀਟਰ। ਆ ਲਓ ਜੀ, ਇਹ ਵੀ ਕਲਰ ਬਹੁਤ ਸੋਹਣਾ, ਇਹਦੇ ਵਿੱਚ ਸੇਮ ਦੋ ਨੇ ਇੱਕ ਸਾਰ ਦੇ। ਇਹ ਤੁਸੀਂ ਮੰਗਵਾ ਸਕਦੇ ਹੋ ਸਕਰੀਨਸ਼ਾਟ ਲੈ ਕੇ ਇਹਨਾਂ ਨੂੰ। ਕਲਰ ਇਹ ਵੀ ਬਹੁਤ ਪਿਆਰਾ, ਡਿਜ਼ਾਈਨ ਬਹੁਤ ਪਿਆਰਾ ਹੈ। ਇਹ ਰਹੂਗਾ 650 ਦਾ। ਬਟ ਪਿਛਲੇ ਵਾਰੀ ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਵੀ ਟੈਬੀ ਲਾਈਨਿੰਗ ਵਿਕੀ ਕਿੰਨੀ ਮਹਿੰਗੀ ਸੀਗੀ। ਹੁਣ ਵੀ ਹੈਗੇ ਨੇ, ਆਉਣਗੇ ਵੈਸੇ ਗਰਮੀਆਂ ਦੇ ਵਿੱਚ ਲੈ ਕੇ ਆਉਣਗੇ। ਇਹ ਆਪਣੇ ਕੋਲ ਪਿਛਲਾ ਮਾਲ ਪਿਆ ਸੀ ਪਿਛਲੇ ਸਾਲ ਦਾ, ਪਿਛਲੀਆਂ ਗਰਮੀਆਂ ਦਾ ਇਹ ਪਿਆ ਸੀਗੇ, ਕੁਛ ਬਚ ਗਏ ਸੀਗੇ ਜਿਵੇਂ। ਇਹ ਰਹੂਗਾ 650 ਦਾ। ਹੁਣ ਤਾਂ ਰੇਟ ਇਦੋਂ ਵੀ ਵੱਧ ਕੇ ਆਉਣਗੇ। ਅੱਗੇ ਮੈਂ ਤੁਹਾਨੂੰ ਇੰਨੀ ਕੁ ਰੇਂਜ ਦੇ ਵਿੱਚ ਹੋਰ ਦਿਖਾ ਦਿੰਦੀ ਹਾਂ, ਜਿਵੇਂ ਆਹ ਦੋ ਸੂਟ ਆ ਗਏ ਜੀ, ਇਹ 600 ਦੀ ਰੇਂਜ ਦੇ ਵਿੱਚ ਨੇ। ਇਹਦਾ ਕੱਪੜਾ ਵੀ ਸੁਪਰ ਹੈ ਜੀ, ਕੋਈ ਐਸੀ ਉਹ ਨਹੀਂ ਹੈਗੀ। ਇਹ ਨੈਚੁਰਲ ਕਰੇਪ ਤੇ ਆ, ਪਿਓਰ ਨੈਚੁਰਲ ਕਰੇਪ। ਇਹ ਆ ਜਾਏਗੀ ਸ਼ਰਟ, ਇਸ ਦੀ ਤੇ ਇਹ ਆ ਜਾਂਦੀ ਹੈ ਇਸ ਦੀ ਬਾਟਮ। ਵਿਦਆਊਟ ਦੁਪੱਟਾ ਰਹਿਣਗੇ। ਰੇਟ ਇਹਦਾ ਵੀ 600 ਰੁਪਇਆ। ਇਹਦੇ ਵਿੱਚ ਇੱਕ ਰਾਇਲ ਬਲੂ ਕਲਰ ਹੈ ਆਹ ਵਾਲਾ, ਇਹ ਵੀ ਬਹੁਤ ਸੋਹਣਾ ਕੱਪੜਾ, ਬਿਲਕੁਲ ਮਖਮਲੀ ਹੈ। ਇਹ ਕੱਪੜੇ ਦੇ ਵਿੱਚ ਕੋਈ ਡਾਊਟ ਕਰਨ ਵਾਲੀ ਗੱਲ ਨਹੀਂ ਹੈਗੀ। ਇਹ ਇਸ ਦੀ ਬਾਟਮ ਆ ਜਾਏਗੀ। ਇਹਦੇ ਵਿੱਚ ਦੋ ਕਲਰ ਨੇ। ਰੇਟ ਇਹਦਾ ਦੋਹਾਂ ਦਾ 600 ਰੁਪਇਆ। ਔਰ ਜਿਹੜਾ ਇਹ ਨੇ ਟੈਬੀ ਉਹਦੇ ਵਾਲਾ ਲਾਈਨਿੰਗ ਵਾਲਾ, ਇਹ ਹੈਗਾ 650 ਦਾ। ਇਹ ਦੋ ਸੇਮ ਪੀਸ ਨੇ। ਔਰ ਜਿਹੜੇ ਮੈਂ ਇਹ ਦਿਖਾਏ ਨੇ ਤੁਹਾਨੂੰ ਸੂਟ ਕਾਟਨ ਦੇ, ਇਹ ਟੈਬੀ ਲਾਈਨ ਦੇ ਵਿੱਚ ਇਹ ਕਾਟਨ ਦੇ ਵਿੱਚ ਆ ਜਾਂਦੇ ਨੇ। ਇਹ ਚਾਰੇ ਸੂਟਾਂ ਦਾ ਜਿਹੜਾ ਰੇਟ ਹੈ ਉਹ ਰਹੂਗਾ 600 ਰੁਪਇਆ। ਤੁਹਾਨੂੰ ਜਿਹੜਾ ਵੀ ਸੂਟ ਪਸੰਦ ਹੈ, ਸੂਟ ਸਾਰੇ ਹੀ ਬਹੁਤ ਵਧੀਆ ਨੇ, ਕੋਈ ਛੱਡਣ ਵਾਲਾ ਨਹੀਂ ਹੈਗਾ। ਇਹਨਾਂ ਦੀ ਆਪਣੀ ਗ੍ਰੇਸ ਹੁੰਦੀ ਹੈ ਕੱਪੜੇ ਦੀ, ਤੁਹਾਨੂੰ ਪਤਾ ਹੀ ਹੈ ਵੀ ਨੈਚੁਰਲ ਕਰੇਪ ਹੈ ਜਿਹੜੀ, ਪਿਓਰ ਨੈਚੁਰਲ ਕਰੇਪ ਦਾ ਸੂਟ ਹੈ, ਬਹੁਤ ਹੀ ਲਾਈਟ weight, ਕੋਈ ਉਹ ਨਹੀਂ ਹੈਗਾ ਜਿਵੇਂ ਦਾਣਾ ਜਿਹਾ ਲੜਦਾ ਹੁੰਦਾ, ਉਸ ਤਰ੍ਹਾਂ ਦਾ ਨਹੀਂ ਹੈਗਾ। ਇਹ ਆ ਗਏ। ਤਾਂ ਤੁਸੀਂ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਹੈ, ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ, ਦੁਪੱਟੇ ਵੀ ਮੰਗਵਾ ਸਕਦੇ ਹੋ ਔਰ ਸੂਟ ਵੀ।